नहीं तो मैं सोलह तो घाट नहीं दूंगा।
ਪਸੰਦ ਹੈ ਫਿਰ ਲੈ ਜਾਓ।
ਪਸੰਦ ਹੈ ਬਾਈ।
सोलह
ਪੰਦਰਾਂ ਹਜ਼ਾਰ ਦੀ ਕੋਈ ਮਾੜੀ ਵੀ ਨਹੀਂ ਹੈਗੀ।
ਚੱਲ ਕੋਈ
ਕਿਉਂ ਦੌਲਤ, ਤੂੰ ਖੁਸ਼ ਹੈ?
सोलह हजार में चलो ठीक है, बस खुश है। हाँ मैं बस
ਫੜਾ ਇਹਨਾਂ ਨੂੰ ਕੰਨ ਝੋਲੀ 'ਚ ਰੱਸਾ ਪਾ, ਖੁਸ਼ ਹੋ ਕੇ ਆਪਦੇ ਹੱਥ ਨਾਲ।
ਲਿਆ ਤਾਈ ਕਾਰਡ ਆ ਪੰਜ
ਹਾਂ ਪਾਓ ਭਾਈ ਰੱਸਾ ਝੋਲੀ 'ਚ। ਕੋਈ ਨਹੀਂ ਕੋਈ ਨਹੀਂ, ਪੈਸੇ ਆ ਜਾਣਗੇ। ਇਹਨਾਂ ਨੇ ਵੀ ਆ ਝੋਲੀ 'ਚ ਪਾ ਦੇ ਕੰਨ ਵਿਚਾਰੀ ਦੇ, ਇਹਨੂੰ ਵਾਧਾ ਕਰੇ ਰੱਬ।
बादा दो ये देख दूध इतना हैगा, बहुत ज्यादा हैगा दूध।
ਲੈ ਭਾਈ ਕੁੜੀਏ, ਉਧਰ ਮੂੰਹ ਕਰ ਲੈ ਵੀਡੀਓ ਕਰੀ, ਪਰਮਾਤਮਾ ਤੈਨੂੰ ਵਾਧਾ ਕਰੇ। ਚੰਗੀ ਦਵਾਤੀ ਕਿਉਂ ਵੀ
हाँ
ਨਾ ਨਾ ਰਾਜੂ ਪੈਂਦਾ ਹੈ। ਮਾਂ ਵਰੀ ਦੇਖੀ ਜੇ ਬੱਕਰੀ ਨਾ ਤੇ ਜਾ ਚੱਲ।
ਲੈ ਦਿੱਤੀ ਆਉਣਾ ਬਾਈ, ਦਿੱਤੀ ਆਉਣਾ।
हाँ खूब देख ले, ट्राई मार के देख।
ਲੈਣੀ ਤੇ ਭਰਾਵਾ ਆਪ ਹੀ ਹੈ ਮੈਂ।
ਹਾਂ ਬਾਈ, ਫੇਰ ਪਿੱਛੋਂ ਆਲਾ ਕਹਿੰਦਾ ਯਾਰ ਰਾਜੂ ਤਾਂ ਜਨਾਨੀਆਂ ਤੀਆਂ ਤਾਂ ਦੇਖਿਆ ਨਹੀਂ, ਬੱਕਰੀ ਗਲਤ ਦਵਾਤੀ।
धार मार के देख ले खूब।
ਤੂੰ ਪਾਣੀ ਲੈ, ਤੂੰ ਆ ਉਹ ਹੱਥੋਂ ਪਾਣੀ ਲਿਆ ਗੱਲ ਕੇ।
ਸੋਲਾਂ ਧਾਰਾ ਮਾਰ ਲੈ ਬਾਈ।
देख ले पाठ है, ये पाठ है कि आगे।
ਦੇਖਾਂ ਦੰਦ ਦੰਦ ਦੇਖਾਂ ਨਵੀਂ ਬੱਕਰੀ ਦਾ ਨਵੀਂ।
हाँ दान मारी इसकी।
ਚਲ ਧਾਰਾਂ ਹੁਣ ਮਾਰ ਲਈਆਂ ਇਹਨਾਂ ਨੇ ਵਿਚਾਰੀਆਂ ਨੇ।
नहीं नहीं फिर भी देख ले खूब चमका।
ਉਹ ਬਸ ਮਾਰ ਲਈਆਂ ਧਾਰਾਂ ਨੂੰ। ਪਸੰਦ ਹੈ ਬਾਈ? ਸਾਈ ਦਿਓ ਕੱਢ ਕੇ। ਦੌਲਤ ਕਿੰਨੇ ਦੀ ਦੇਣੀ ਆ ਸਹੀ?
मैं तो देख सही लेना देनी बताया, पर टबार नहीं मानते।
ਇਹਨਾਂ ਨੇ ਵਿਚਾਰੀਆਂ ਨੇ ਘਰੇ ਰੱਖਣੀ ਹੈ।
को सौ को सौ पचास का होला है बस।
ਘਰੇ ਰੱਖਣੀ ਹੈ। ਘਰੇ ਰੱਖਣੀ ਆ ਭਰਾ ਨੂੰ ਬੱਚਿਆਂ ਵਾਸਤੇ।
हाँ सतारह हजार याद रखो ही वजह दूध नु जमा ठीक है, हैं?
ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਬੱਚੇ ਆ ਬਾਈ, ਬੱਚਿਆਂ ਵਾਸਤੇ ਲੈ ਕੇ ਆਏ।
दाने पाओगे नहीं तो ढाई किलो भी निकल जाएगा दूध। मैं तो खेतों में चला के
ਚਲੋ ਉਹ ਤਾਂ ਆਪੇ ਹੀ ਪਾਉਣਗੇ, ਸੇਵਾ ਕਰਨਗੇ,
ਉਹ ਤਾਂ ਬਾਈ ਘਰੇ ਲੈਣਾ ਨਾ ਵੀ ਸੇਵਾ।
हाँ
ਆਪੇ ਹੀ ਸੇਵਾ ਕਰਨਗੇ ਵਿਚਾਰੀਆਂ, ਇਹਨਾਂ ਨੇ ਚਾਹ ਨਹੀਂ ਕਰਨੀ।
ਤੇ ਕੌਣ ਦਿੰਦਾ ਵਾ?
ਸਿਆਲ ਦਾ ਮਹੀਨੇ ਜਵਾਕ ਪਲ ਜਾਣਗੇ ਇਹਨਾਂ ਦੇ ਚਾਹ ਪੀ ਕੇ।
ਹਾਂ, ਨਿੱਕੀ ਨਿੱਕੀ ਆ ਬਾਈ ਜਵਾਕ।
ਲੈ ਤੇਰਾਂ ਹਜ਼ਾਰ ਦੀ ਦੇ ਯਾਰ। ਹੈ ਸਾਢੇ ਤੇਰਾਂ ਦੀ ਦੇਣੀ ਹੈ ਇਹਨਾਂ ਨੇ ਬਿਨਾਂ ਪੁੱਛੇ।
फिर और इतना फर्क नहीं हैगा। मैं तो दो सौ चार सौ का होला भाई।
ਅੰਕਲ ਹੁਣ ਬੱਚਾ ਵੀ ਹੈ ਨਹੀਂਗਾ ਮਗਰ।
एक किलो लेनी है नहीं तेरे तो ਤੁਹਾਡੇ लिए भी पाँच सौ रुपये कम करता, साढ़े पंद्रह या सोलह की दे दूंगा।
ਹਾਂ, ਬੱਚਾ ਵੀ ਹੈ ਨਹੀਂ।
देख ले
ਉਹ ਲੈ ਕਰ ਯਾਰ, ਦੇਖੀ ਜੂ ਤੂੰ ਚੌਦਾਂ ਹਜ਼ਾਰ ਦੀ ਦੇ ਯਾਰ।
चौदह हजार लग रहे हैं राजू, आप मान के चलो चौदह हजार लग रहे हैं तीनों
ਦੇ ਦੇ।
ਇਹ ਵੀ ਭਾਈ ਗਰੀਬ ਏ ਵਿਚਾਰਾ, ਹਰਿਆਣੇ ਚੋਂ ਆਇਆ ਕਿੱਡੀ ਦੂਰੋਂ, ਇੱਥੇ ਬਾਈ ਲਵੇ ਰਹਿੰਦਾ ਇਹ।
पाने है नहीं देख साढ़े सोलह हजार रुपये घड़े नहीं है कि दूध
ਇੱਕ ਇਹਦੀ ਬੱਕਰੀ ਮਰ ਗਈ ਅੱਜ ਤੜਕੇ ਤਾਜੀ ਸੂਈ ਹੋਈ।
ਹੁਣ
साढ़े सोलह
ਕੀ ਇਹਦੀ ਵਿਚਾਰਾ ਨੁਕਸਾਨ ਤਾਂ ਖਾਸਾ ਹੋ ਗਿਆ, ਮੈਂ ਕੀ ਕਰਾਂ?
ਬੱਚਾ ਵੀ ਹੈ ਨਹੀਂਗਾ ਅੰਕਲ, ਚੱਲ ਚੌਦਾਂ ਦੀ,
साढ़े सोलह हजार रुपये घड़े नहीं
ਚੌਦਾਂ ਕਹਦੇ
ਜੇ ਕੋਈ ਤਕੜਾ ਵਪਾਰੀ ਹੁੰਦਾ ਨਾ, ਮੈਂ ਤਕੜਾ ਵਪਾਰੀ ਹੁੰਦਾ ਮੈਂ ਦੱਬ ਵੀ ਲੈਂਦਾ ਇਹਨੂੰ।
मंगे ये। हाँ दूध दूध वाली हैगी
ਚੌਦਾਂ ਦੇ ਦੇ ਅੰਕਲ, ਕੋਈ ਨੀ।
ना भाई कोई
ਸਾਡੇ
ਓਏ ਰਾਂ ਕਰ ਓਏ,
मैं
ਸਾਡੇ
ਛੱਡ ਪਰਾਂ, ਦੇਈ ਨਾ ਦੇਈ ਕਰਦੇ ਬਈ ਪੰਜ ਸੱਤ ਸੌ ਪਿੱਛੇ ਕਿਉਂ ਛੱਡਦੀ ਹੂੰ?
ना
ਕੋਈ ਨਾ ਬਾਈ।
ਪੂਰੀ ਪੰਦਰਾਂ ਦੀ ਦੇ ਓਏ।
कोरिया राजू यार सोलह
ਓਏ ਛੱਡ ਪਰਾਂ ਸੋਲਾਂ ਕਾਹਨੂੰ ਓਏ, ਛੱਡ ਓਏ, ਗਰੀਬਣੀਆਂ ਨੇ
ਉਹ ਦੇ ਦੇ ਹੁਣ, ਦੇ ਦੇ ਤੇਰਾ ਉਹ ਦੇ ਦੇ,
ਦੇ ਦੇ ਭਰਾਵਾ,
ਵਿਚਾਰੀਆਂ,
सोलह ही दे दो यार।
ਨਿੱਕੇ ਨਿੱਕੇ
ਓਏ
ਉਹ ਦੇ ਦੇ ਹੁਣ ਯਾਰ,
ਬੱਚੇ ਆ ਸਾਡੇ।
ਗਰੀਬਣੀਆਂ ਨੇ, ਗਰੀਬਣੀਆਂ ਨੇ
ਹਾਂ, ਦੇ
ਉਹ ਦੇ ਦੇ ਹੁਣ।
ਵਿਚਾਰੀਆਂ,
ਸਾਡੇ ਕੋਲ ਵੀ ਬਾਈ ਬੱਚਿਆਂ ਵਾਸਤੇ ਲੈ ਕੇ ਜਾਂਦੇ
ਕਿੰਨਾ ਕੁ ਫਰਕ ਆ?
ਗਰੀਬਣੀਆਂ ਨੇ।
चलो भाई
ਪੁੰਨ ਹੂ ਤੈਨੂੰ ਇਹਨਾਂ ਦਾ।
ਲੈ ਤਾਈ ਚਾਹ ਹੀ ਛੱਡੀ।
ਉਹ ਲੋਹੜੀ ਦੇ ਨਹੀਂ ਦਿੰਦਾ ਅਗਲਾ ਤੂੰ ਲੋਹੜੀ यार रखे दाने पाओ दूध प्योर दूध
ਬਾਈ ਲੈ ਜਾਓ ਕੁੜੀਓ, ਫੜ ਕੇ ਲੈ ਜਾਓ ਬਾਈ। ਕਿਹੜੀ ਆ ਜਾ ਉਰੇ ਲਿਆ ਬਾਈ।
ਕੋਈ ਨਾ ਅੰਕਲ,
है।
ਓਏ ਖੜ ਜਾ,
ਦੁੱਧ ਹੋਣਾ ਚਾਹੀਦਾ ਗਾ।
ਸਾਢੇ ਚਾਰ ਪੰਜ ਮਹੀਨੇ ਦਾ ਮੁੰਡਾ।
ਇਹ ਆਹ ਦੇਖ ਸਕਦੇ ਹੋ ਜੀ ਬੱਕਰੀ।
याद रखे
ਆਜੋ ਭੈਣੇ ਉਰੇ, ਉਰੇ ਆ ਜਾ ਬਾਈ, ਕੋਈ ਨਾ ਖੜ ਜਾ ਇੱਧਰ ਬਾਈ, ਬਾਂਡੇ ਉਧਰ ਮੂੰਹ ਕਰ ਲੈ ਬਾਈ।
पूरा दूध है। नहीं नहीं कोई कोई
ਮਹਿੰਗੀ ਤਾਂ ਨਹੀਂ, ਸੌਦਾ ਵਧੀਆ ਨਹੀਂ?
ਨਹੀਂ ਬਾਈ, ਸੌਦਾ ਵਧੀਆ।
ਜੇ ਮਹਿੰਗੀ ਵੀ ਲੱਗਦੀ ਹੈ ਛੱਡ ਸਕਦੇ ਹੋ, ਸਾਈ ਥੋੜੀ ਵਾਪਸ ਦੇ ਦੂੰਗਾ।
हाँ अब अपन और को नहीं आते ये तो कहने लगे बस।
ਕਿਤੇ ਕੱਲ ਨੂੰ ਕਹੋ ਵੀ ਰਾਜੂ ਬਾਈ ਨੇ ਗਲਤ ਦਵਾਤਾ ਸੌਦਾ, ਕਹਿੰਦੇ ਵੀ
ਨਹੀਂ, ਸਹੀ ਹੈ ਬਾਈ।
नहीं तो मैं सोलह की
ਪਸੰਦ ਹੈ ਫਿਰ ਲੈ ਜਾਓ।
ਹਾਂ, ਪਸੰਦ ਹੈ ਬਾਈ।
घाट नहीं दूँ था। सोलह
ਪੰਦਰਾਂ ਹਜ਼ਾਰ ਦੀ ਕੋਈ ਮਾੜੀ ਵੀ ਨਹੀਂ ਹੈਗੀ। ਕਿਉਂ ਦੌਲਤ, ਤੂੰ ਖੁਸ਼ ਹੈ?
सोलह हजार दूंगा। चलो ठीक है बस खुश है हम बस।
ਫੜਾ ਇਹਨਾਂ ਨੂੰ ਕੰਨ ਝੋਲੀ ਚ ਰੱਸਾ ਪਾ, ਖੁਸ਼ ਹੋ ਕੇ ਆਪਦੇ ਹੱਥ ਨਾਲ।
ਲੈ ਤਾਈ ਕਾਰਡ ਹੈ ਪੰਜ।
ਹਾਂ ਪਾਓ ਭਾਈ ਰੱਸਾ ਝੋਲੀ ਚ। ਕੋਈ ਨੀ ਕੋਈ ਨੀ, ਪੈਸੇ ਆ ਜਾਣਗੇ। ਇਹਨਾਂ ਨੇ ਵੀ ਆ ਝੋਲੀ ਚ ਪਾ ਦੇ ਕੰਨ ਵਿਚਾਰੀ ਦੇ, ਇਹਨੂੰ ਵਾਧਾ ਕਰੇ ਰੱਬ।
बादा दो पर ये दूध दूध इतना हैगा बहुत ज्यादा हैगा दूध।
ਲੈ ਭਾਈ ਕੁੜੀਏ ਉਧਰ ਮੂੰਹ ਕਰ ਲੈ ਵੀਡੀਓ ਕਰੀ। ਪਰਮਾਤਮਾ ਤੈਨੂੰ ਵਾਧਾ ਕਰੇ। ਹਾਂ ਯਾਰ ਕੋਈ ਮਾੜੀ ਨਹੀਂ, ਪੰਦਰਾਂ ਦਾ ਕੀ ਆਉਂਦਾ। ਆਹ ਤੀ ਬਾਈ ਤੁਹਾਡਾ ਪੰਜ ਸੌ ਮੇਰੇ ਲਵੇ।
दूध दूध बड़ी चंगी बकरी है, बहुत दूध है।
ਲੈ ਪੈਸੇ ਲੈ ਲੈ। ਲਓ ਜੀ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਹੋ ਗਿਆ।
ਹਾਂ, ਸਾਢੇ ਨੌ ਸੌ ਤੂੰ ਵੀ।
ਪੰਜ ਸੌ ਆਤੀ ਮੈਂ ਤੁਹਾਡਾ ਨੌ ਨੂੰ ਦੇ ਦੂੰਗਾ।
ਦਸ ਹੋ
ਲੈ ਦਸ ਹਜ਼ਾਰ ਹੋ ਗਿਆ।
ਹਾਂ, ਪੰਜ ਹੋਰ ਦੇ ਦਿਓ।
ਹੈਗਾ।
ਉਹ ਵੇਚਤਾ ਬਈ ਤੁਹਾਨੇ ਆਪਦਾ ਮਾਲ।
ਕਿਹਾ ਕਿਹਾ ਰੱਖ ਘੱਟ ਦੀਆਂ
ਆ ਹਜ਼ਾਰ ਇਧਰੋਂ ਪਾ ਲਾ ਬਾਈ। ਲੈ ਬਈ ਦੌਲਤ।
दस हजार दिए हो गए।
ਹਾਂ ਹਾਂ ਕੋਈ ਨਹੀਂ, ਗਿਆਰਾਂ ਹੋ ਗਏ ਤੇ ਆ ਬਾਰਾਂ,
ਪੰਜ ਮਹੀਨੇ ਦਾ
ਆ ਤੇਰਾਂ, ਚੌਦਾਂ, ਆ ਲੈ ਪੰਦਰਾਂ ਹਜ਼ਾਰ ਬਾਈ, ਪੰਦਰਾਂ ਹਜ਼ਾਰ ਦੇ ਤੈਨੂੰ।
ਪੱਠ ਨਾ ਛੱਬੀ।
ਆਦਾ ਲਿਖਾਈ ਕਰਾ ਲਓ ਤੁਹਾਡੀ, ਆਪਦਾ ਦੇ ਦਿਓ ਸੌ, ਤੁਸੀਂ ਇਹ ਸੌ ਦੇ ਦਿਓ, ਪਰਚੀ ਇਹ ਤੋਂ ਲੈ ਲਓ।
ਉਹ ਦੌਲਤ ਕਰਾ ਦੂਗਾ ਲਿਖਾਈ।
ਠੀਕ ਹੈ।
ਹਾਂ, ਸੌ ਰੁਪਿਆ, ਸੌ ਰੁਪਿਆ ਛੱਡ ਉਹਨਾਂ ਨੂੰ, ਸੌ ਰੁਪਿਆ
ਦਾ ਕਮਾਲ ਕਰੇਗਾ
ਛੱਡ ਓਏ,
ਕਰਾਊਗਾ।
ਯਾਰ।
ਤੂੰ ਹੋਈ ਕਰੀ ਫਿਰ ਕੀ ਹੋ ਜਾਊਗਾ?
ਛੱਡ ਛੱਡ
ਤੂੰ ਕੀ ਛੱਡਦਾ ਉਹਨਾਂ ਨੂੰ?
ਛੱਡ ਸੌ ਰੁਪਿਆ ਵਿਚਾਰੇ ਗਰੀਬ
ਨਾ ਛੱਡ ਦੇ, ਨਹੀਂ ਵੀ।
ਛੱਡ ਉਹਨਾਂ ਨੂੰ, ਗਰੀਬ ਬੰਦੇ ਸੌ ਰੁਪਿਆ ਕੋਈ ਨਾ ਲਿਖਾਈ ਕਰਾ ਦੂ, ਤੁਸੀਂ ਦਿਓ ਨਾ ਬਸ।
ਬਾਈ ਨੇ ਕਹਿਤਾ, ਹੁਣ ਬਾਈ ਦੀ ਮੰਨੋ, ਸਾਰੀ ਮੰਡੀ ਮੰਨਦੀ ਆ ਬਾਈ ਦੀ ਗੱਲ, ਬਹਾਦਰ ਦੀ ਬਾਈ ਦੀ।
ਚੱਲ ਪੈਸੇ ਤੇ ਮਿਲ ਗਏ, ਜੇਬ ਚ ਪਾ, ਉਹਨੂੰ ਪਰਚੀ ਫੜਾ ਕਰਵਾ ਕੇ ਆਣਾ, ਉਹ ਬੱਕਰੀਆਂ ਦੀ ਕਰਵਾਇਆ ਇਕੱਠੇ।
ਗੱਲ ਸਹੀ ਹੈ।
ਉਹ ਚੱਲ ਗਰੀਬਣੀ ਹੈ।
ਹੋਰ ਸੌ ਰੁਪਏ ਨਾਲ ਦੱਸ ਕੀ ਤੈਨੂੰ ਆਉਂਦਾ?
ਉਹ ਮੈਂ ਖੜਾ, ਮੈਂ ਕਰਾਇਆ ਉਹਨਾਂ ਪਰਚੀ ਇਹਨਾਂ ਨਾਲ।
ਸਾਡੇ ਵਰਗਾ ਭਾਵੇਂ ਪੰਜ ਸੌ ਰੱਖ ਜੇ, ਉਹਨਾਂ ਨੂੰ ਸੌ ਨਹੀਂ ਛੱਡਦਾ।
ਦੇ ਦੇ ਲਿਖਾਈ ਕਰਾ ਦੇ ਜੇ ਸੌ ਹੀ
ਆਪਾਂ ਤਾਂ
ਉਹ ਮੈਂ ਲਿਖਿਆ ਕਰਨਾ
ਮੋੜ,
ਹੁੰਦੀ ਪੰਜ ਸੌ
ਰਾਜੂ,
ਸੌ ਹੀ ਮੋੜ ਦੇ ਉਹਨਾਂ ਨੂੰ, ਹੁਣੇ ਮੋੜ ਦੇ ਸੌ।
ਰੱਖਦੇ ਵੀ ਇਹ ਤਾਂ ਪੰਜ ਸੌ ਛੱਡਦਾ।
ਉਹ ਰਾਜੂ, ਉਹ ਮੈਂ ਜਾਨਾ ਲਿਖਾਈ ਕਰਾ ਕੇ, ਮੈਂ ਲਿਖਾਈ ਕਰਾ ਕੇ
ਕਾਹਨੂੰ ਲਿਖਾਈ ਕਰਾ ਦੂੰ, ਇਹਨਾਂ ਦੇ ਨਾਂ ਤੇ ਲਿਖਾਈ ਕਰਾ ਦੂੰ।
ਸੌ ਛੋਟ ਕਰ ਦੇ ਯਾਰ।
ਆਉਣਾ। ਕਲੇ ਓਏ ਆ ਖੜਾ, ਮੈਂ ਲਿਖਾਈ ਕਰਾ ਕੇ ਆਉਣਾ, ਮੈਂ ਕਹੀ ਦਾ ਜਾਨਾ ਯਾਰ।
ਇਹਨੂੰ ਬਈ ਨਾਂ ਦੱਸ ਦਿਓ ਆਪਦਾ, ਤੁਹਾਡੇ ਨਾਂ ਤੇ ਲਿਖਾਈ ਕਰਾ ਦੂਗਾ।
ਹੈ ਹੈਗਾ ਹੈਗਾ ਮੇਰੇ ਕੋਲ।
ਬਾਈ ਕਿਹੜੇ ਪਿੰਡ ਦੇ ਹੋ ਤੁਸੀਂ?
ਅਗਲੇ ਨਾਲ।
ਓ ਬਾਈ ਦੇਸੂ ਜੋਧੇ ਤੋਂ ਆਏ ਨੇ।
ਨਾਲ ਬਾਗ ਜਾਓਗੇ,
ਬਾਈ, ਮੇਰੇ ਨਾਲ ਵਗ ਚਲੋ।
ਇੱਕ ਜਾਣੇ ਵਗ ਜਾਓ ਨਾਲ।
ਇੱਕ ਜਣੀ ਮਾਈ ਵਗ ਜੋ, ਤੁਹਾਨੂੰ ਪਰਚੀ ਦੇਊ ਬਾਈ, ਉਹ ਪਰਚੀ ਦਿਖਾ ਕੇ ਲੰਗਰ ਦੇਣਗੇ ਹੱਥ।
ਹਾਂ, ਉਹ ਪਰਚੀ ਸਾਂਭ ਕੇ ਰੱਖ ਲਓ, ਪਰਚੀ ਨਾ ਤੁਹਾਡਾ ਨਗ ਬਾਹਰ ਜਾਊਗਾ, ਫਿਰ ਨਹੀਂ ਨਿਕਲਣ ਨਹੀਂ ਦੇਣਾ। ਠੀਕ ਆ?
ਆਖਰ ਕਹਦੇ ਦੇਖ ਪਰਚੀ ਮੁੱਲ ਲਈ ਹੈ।
ਇਹ ਤੁਹਾਨੂੰ ਛੋੜ ਹੀ ਹੋ ਗਈ, ਮੰਨ ਲਓ ਸੌ ਰੁਪਇਆ ਇੱਧਰ ਛੱਡ
ਹੱਥ ਨੇ ਸੌ ਰੁਪਇਆ ਆਪੇ ਕਰਾ ਦੂ ਲਿਖਾਈ।
ਚਲੋ ਮੈਂ ਪਰਚੀ ਕਰਾ ਕੇ ਆਉਣਾ।
ਹਾਂ ਬਸ ਬਈ ਦੌਲਤ ਖੁਸ਼ ਹੈ।
ਨਾਲ ਲੈ ਜਾਓ ਇਹਨਾਂ ਨੂੰ।
ਉਹ ਜਦੋਂ ਆਉਣਗੇ ਇੱਕ ਦਰਸ਼ਨ ਦੀ ਲਿਖਾਇਆ ਉਹਨਾਂ ਜਦੋਂ ਆਉਣਗੇ।
ਇੱਕ ਉਹਦੇ ਵਾਲੀ ਕਰਵਾ ਦੇ। ਇਹ ਓਏ ਐਂ ਕਰ ਕਾਲੇ।
ਓਏ ਕਾਲੇ
ਹਾਂਜੀ ਬਾਈ ਜੀ, ਇੱਥੇ ਖੁਰਲੀਆਂ ਵੇਚਣ ਵਾਲੇ ਆਏ ਵੇ ਆ, ਚਾਦਰ ਦੀਆਂ ਬਣਾਈਆਂ ਟੀਮ ਦੀਆਂ।
ਬੱਚਾ ਕਿਹੜਾ?
ਕਿਹੜਾ ਕੋਲੇ ਖੜਾ?
ਮੈਂ ਦੰਦ ਵਿੱਚ ਵੀ
ਦੇਖੀ ਬਾਈ, ਬਾਈ ਦੇ ਦੇਗਾ ਮਾੜੀ ਜੀ ਸਾਈਡ।
ਲਓ ਜੀ ਲਓ।
ਬਣਾ ਲਈਏ ਵੀਡੀਓ।
ਚਾਰੇ ਕੱਢ ਗਈ।
ਕਿੱਥੇ ਕੱਢ ਗਈ?
ਦੋ ਦੋ ਦੰਦੀ ਆ, ਦੋ ਹੀ ਆ।
ਉਹਦੇ ਦੋ ਕੱਢਿਆ ਤੂੰ ਚੰਗਾਤੀ ਸਾਰੀ ਉਹ ਦੇਵਾ।